ਲਓ ਜੀ, ਟਰੈਕਟਰ ਹੈਗਾ 5050 ਡੀ ਤੇ ਵੱਟਾਂ ਪੂਰੀਆਂ ਘੈਂਟ ਪਾ ਰਿਹਾ ਜੀ। ਆਪਣੇ ਗ੍ਰੈਮੇ ਦਾ ਪਲਾਂਟਰ ਚਲਾਉਣ ਆਏ ਸੀਗੇ ਜੀ। ਰਿਓ ਬਾਕਸ ਨਾਲ ਆ ਜੀ ਤੇ ਕੋਈ ਆਲੂ ਮਿਸ ਨਹੀਂ ਕਰਦਾ ਜੀ, ਨਾ ਡਬਲ ਜਾਊਗਾ। ਜਿਹੜਾ ਡਬਲ ਆ ਗਿਆ, ਉਹ ਜਦ ਥੱਲੇ ਡਿੱਗ ਜੂ ਵਾਈਬ੍ਰੇਟ ਕਰਕੇ। ਉਹ ਦੇਖੋ ਜਿਵੇਂ ਉਹ ਡਿੱਗਿਆ। ਤੇ LR ਆਲੂ ਬੀਜ ਰਹੇ ਆ ਤੇ ਵੱਟਾਂ ਦੀ ਕੁਆਲਿਟੀ ਦੇਖੋ ਜੀ। ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਸ਼ਕਤੀਮਾਨ ਗ੍ਰੈਮੇ ਦਾ ਪਲਾਂਟਰ। ਲਓ ਬਾਈ, ਇੱਧਰ ਆਪਣੇ ਪਿੰਡ ਪੌਤ ਆਪਾਂ ਚਲਾਉਣ ਆਏ ਸੀ, ਗ੍ਰੈਮੇ ਦਾ ਪਲਾਂਟਰ ਲਿਆ ਸੀ ਬਾਈ ਉਹਨਾਂ ਨੇ ਨਵਾਂ, ਤੇ ਹੁਣ ਉਹ ਬੀਜਣ ਆਏ ਸੀ। ਆਹ ਦੇਖੋ, ਵੱਟ ਤਾਂ ਪੂਰਾ ਵਧੀਆ ਬਣਾਉਂਦਾ, ਪੂਰੀ ਵਧੀਆ ਵੱਟ ਬਣਾਉਂਦਾ ਜੀ, ਦੇਖੋ। ਓਏ, ਉਧਰ ਉਹ ਕਿੱਟੂ ਖੜਾ ਨਾ ਭਾਰਾ, ਕਿੱਟੂ ਖੜਾ ਉਧਰ। ਕਿੱਟੂ ਓਏ। ਲਓ ਜੀ, ਵੱਟ ਪੂਰੀ ਵਧੀਆ ਬਣਾਉਂਦਾ, ਐਨ ਬਿਲਕੁਲ ਓਕੇ ਬਣਾਉਂਦਾ ਜੀ, ਦੇਖੋ। ਲਓ ਬਾਈ ਜੀ, ਅਸੀਂ ਗ੍ਰੈਮੇ ਦਾ ਚਲਾ ਰਹੇ ਹਾਂ ਜੀ ਪਲਾਂਟਰ, ਤੇ ਆਪਣੇ ਪਿੰਡ ਪੌ ਤੇ ਦਿੱਤਾ ਸੀਗਾ ਬਾਈ ਉਹਨਾਂ ਨੂੰ ਜੀ। ਤੇ ਪਿੱਛੇ ਵੱਟਾਂ ਦੀ ਕੁਆਲਿਟੀ ਦੇਖੋ ਜੀ, ਪੂਰੀ ਵਧੀਆ ਵੱਟ ਬਣ ਰਹੀ ਹੈ ਜੀ। ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ ਗ੍ਰੈਮੇ ਵੱਟਾਂ ਦੀ ਕੁਆਲਿਟੀ ਗ੍ਰੈਮੇ ਪਲਾਂਟਰ ਦੀ। ਤੇ ਆਲੂ ਵੀ ਪੂਰਾ ਐਨ ਇੱਕ ਇੱਕ ਹੀ ਜਾਂਦਾ ਦੇਖੋ। ਟਰੈਕਟਰ ਵੀ ਪੂਰਾ ਤੇਜ਼ ਤੁਰ ਰਿਹਾ ਜੀ, ਜੌਨ ਡੀਅਰ ਆ ਜੀ, 5050 ਡੀ। ਪੂਰੀ ਵਧੀਆ ਵੱਟ ਪੈ ਰਹੀ ਹੈ ਦੇਖੋ ਜੀ। ਆ ਵੀ ਲਾ ਦੇ ਵੀਰੇ ਢੱਕਣ ਜਿਹਾ। ਢੱਕਣ ਲਾ ਦੇ।
ਹੋਰ ਫਿਰ ਸ਼ਰੀਫ ਕਿਵੇਂ ਆ? ਓਕੇ ਆ? ਕਿਵੇਂ ਚੱਲਦਾ ਫਿਰ ਪਲਾਂਟਰ? ਵਧੀਆ ਚੱਲਦਾ? ਵੱਟਾਂ ਵੁੱਟਾਂ ਕਿਵੇਂ ਆ? ਸਿਰਾ ਹੈ?
ਹਾਂ, ਸਿਰਾ।
ਠੀਕ ਆ, ਹੋਰ ਕਾਇਮ ਆ? ਇਹ ਸੀਗਾ ਆਪਣਾ ਸ਼ਰੀਫ ਤੇ ਇਹੀ ਚਲਾਉਂਦਾ ਬਾਈ ਇਧਰ ਪਲਾਂਟਰ ਪਲੂੰਟਰ, ਖੇਤੀ ਖੂਤੀ ਸਾਰਾ ਕੁਝ ਇਹੀ ਕਰਦਾ। ਤੇ ਉਹ ਸਾਡਾ ਕਿੱਟੂ ਬਾਈ, ਉਹ ਜ਼ਿਆਦਾਤਰ ਰਹਿੰਦਾ ਏਸੀ ਵਾਲੇ ਟਰੈਕਟਰ 'ਚ, ਜਿਹੜਾ ਉਹ ਖੜਾ। ਇਹ ਆਹ ਖੜਾ ਜੌਂਡੀਅਰ ਜੀ। ਏਸੀ ਊਸੀ ਛੱਡ ਕੇ, ਸਿਆਲਾਂ 'ਚ ਹੀਟਰ, ਗਰਮੀਆਂ 'ਚ ਏਸੀ। ਇਹ ਛੱਡ ਕੇ ਫਿਰ ਟੇਲਰ ਟੂਲਰ ਆਲੇ ਦੁਆਲੇ ਨੂੰ ਪੂਰਾ ਖੋਲ ਕੇ ਵਾਹੁੰਦਾ ਚੌੜੇ ਕਰਕੇ। ਫੇਰ ਇਹ ਜ਼ਮੀਨ ਦੀ ਹਿੱਕ ਖੋਲਦਾ ਪੂਰੀ। ਤੇ ਜ਼ਮੀਨ ਬਾਈ ਬਹੁਤ ਡੂੰਘੀ ਕਰਕੇ ਵਾਹੁੰਦਾ ਕਿੱਟੂ ਬਾਈ। ਤੇ ਅਸੀਂ ਤਾਂ ਆਪ ਦੇਖਿਆ ਕਿਉਂਕਿ ਸਾਡਾ ਪਿੰਡ ਆ ਤੇ ਜ਼ਮੀਨ ਇਹੋ ਜਿਹੀ ਖੱਲ ਦਾ, ਜਿਵੇਂ ਆ ਸਾਡੀ ਨਾ ਪੂਰੀ ਕੈੜੀ ਮਿੱਟੀ ਆ ਜੀ ਭਣਾ, ਇਹਨੂੰ ਵੀ ਇਹ ਪੋਲੀ ਬਣਾ ਦਿੰਦਾ। ਜਿਵੇਂ ਉਹ ਦੇਖੋ ਤਵੀਆਂ ਫੇਰ ਕੇ, ਟੇਲਰ ਫੇਰ ਕੇ, ਪਹਿਲਾਂ ਪਲਾਉ ਫੇਰਦਾ, ਤਵੀਆਂ, ਟੇਲਰ, ਫਿਰ ਉਹ ਤੋਂ ਬਾਅਦ ਉਹ 9 ਫੁੱਟਾ ਰੂਟਾਵੇਟਰ ਚੱਲਦਾ। ਉਹ ਵੀ ਆਪਣਾ ਸ਼ਕਤੀਮਾਨ ਦਾ ਹੀ ਆ ਜੀ। ਐਨ ਬਿਲਕੁਲ ਪੋਲੀ ਕਰ ਦਿੰਦਾ।
ਪਾਣੀ ਉਹ ਪਿਆ ਵਾਟਰ ਕੂਲਰ। ਸੂਰਜ, ਆ ਟਰੈਕਟਰ ਤੇ ਰੱਖ ਆ ਜਾ।
19 ਸਪੀਡ ਬਹੁਤ ਆ ਜਿੰਨੀ ਹੁਣ ਤੂੰ ਚਲਾਉਣਾ।
ਹਾਂ, ਸਹੀ ਹੈ ਯਾਰ।
ਬਸ ਫਿਰ। ਉਹ ਸ਼ਰੀਫ, 50-50 ਡੀ ਨਾਲ ਪਲਾਂਟਰ ਚੱਲ ਰਿਹਾ ਜੀ ਆਪਣਾ। ਤੇ ਟਰੈਕਟਰ ਬਾਈ 4 ਵੀਲ ਆ, 50-50 ਡੀ, ਤੇ ਬਹੁਤ ਸੈੱਟ ਆ ਬਾਈ ਜੀ ਪਲਾਂਟਰਾਂ ਵਾਸਤੇ। ਕਮੈਂਟ ਜ਼ਰੂਰ ਕਰਿਓ ਬਾਈ ਤੁਹਾਨੂੰ 50-50 ਡੀ ਟਰੈਕਟਰ ਕਿੱਦਾਂ ਦਾ ਲੱਗਦਾ ਸਾਰਿਆਂ ਨੂੰ। ਤੇ ਆਹ ਟਰੈਕਟਰ ਬਾਈ ਉਹਨਾਂ ਨੇ ਬਾਈ ਲਵਾਇਆ ਸੀਗਾ ਕੈਬਨ ਜੌਂਡੀਅਰ ਨੂੰ, ਕਿੱਟੂ ਬਾਈ ਨੇ 5405 ਨੂੰ। ਤੇ ਬਹੁਤ ਸੈੱਟ ਟਰੈਕਟਰ ਆ ਬਾਈ ਉਹਨਾਂ ਕੋਲ, ਕਾਫੀ ਟਾਈਮ ਦਾ ਚੱਲਦਾ। ਏਸੀ ਕੈਬਨ ਲਵਾਇਆ ਸੀਗਾ ਜੀ ਗੋਲਡ ਸਟਾਰ ਵਾਲਿਆਂ ਤੋਂ ਇਹ। ਤੇ ਬਹੁਤ ਸੋਹਣਾ ਬਾਈ ਕੈਬਨ ਲਾਇਆ ਸੀ ਗੋਲਡ ਸਟਾਰ ਵਾਲਿਆਂ ਨੇ ਵੀ ਇਹਨੂੰ, 2-3 ਸਾਲ ਹੋ ਗਏ ਲੱਗੇ ਨੂੰ, ਅਜੇ ਤੱਕ ਕੁਛ ਨਹੀਂ ਹਿੱਲਿਆ ਇਹਦਾ। ਤੇ ਟੇਲਰ ਟੂਲਰ, ਰੂਟਾਵੇਟਰ, ਕਲਟੀਵੇਟਰ ਸਾਰੇ ਬਾਈ ਇਹਦੇ ਨਾਲ ਚੱਲਦੇ ਨੇ। ਰੂਟਾਵੇਟਰ ਵੀ ਚਲਾ ਲੈਂਦੇ ਆ, ਹੋਰ ਵੀ ਕਈ ਇੰਪਲੀਮੈਂਟ ਇਹਦੇ ਨਾਲ ਜੁੜਦੇ ਨੇ, ਟਰਾਲੀ ਟਰੂਲੀ ਨੂੰ ਵੀ। ਤੇ ਬਹੁਤ ਵਧੀਆ ਚੱਲਦਾ ਵੀਰੇ ਟਰੈਕਟਰ। ਤੇ ਕੈਬਨ ਬਹੁਤ ਸੋਹਣਾ ਲਾਇਆ ਸੀ ਬਾਈ ਗੋਲਡ ਸਟਾਰ ਵਾਲਿਆਂ ਨੇ, ਬਹੁਤ ਸਿਰਾ ਕੈਬਨ ਲਾਇਆ ਹੋਇਆ ਸੀਗਾ। ਤੇ ਜੌਂਡੀਅਰ ਆ ਤਕਰੀਬਨ ਬਾਈ ਉਹਨਾਂ ਕੋਲ ਸਾਰੇ, ਰੂਟਾਵੇਟਰ ਤੇ ਵੀ ਜੌਂਡੀਅਰ, ਪਲਾਂਟਰ ਤੇ ਵੀ ਜੌਂਡੀਅਰ ਆ ਦੇਖੋ ਜੀ। ਤੇ ਇੱਧਰ ਵੀ ਆ ਵੀ ਜੌਂਡੀਅਰ ਆ, ਸਾਰੇ ਜੌਂਡੀਅਰ ਨੇ ਬਾਈ ਉਹਨਾਂ ਕੋਲ ਟਰੈਕਟਰ। ਅਤੇ ਆਹ ਜਗ੍ਹਾ ਇੱਧਰ ਛੱਡੀ ਹੋਈ ਆ ਬਾਈ ਇਹਨਾਂ ਨੇ, ਇੱਥੇ ਵੀ ਖਾਲ ਖੂਲ ਬਣਾਉਣੀ ਆ, ਫਿਰ ਬਾਅਦ ਚ ਇੱਥੇ ਵੀ ਗੇੜਾ ਕੱਢਣਗੇ। ਤੇ ਵੱਟ ਦੇਖੋ ਬਾਈ, ਪੂਰੀ ਵਧੀਆ ਵੱਟਾਂ ਬਣੀਆਂ ਹੋਈਆਂ ਨੇ ਜੀ ਆਪਣੇ ਪਲਾਂਟਰ ਦੀਆਂ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਗਰਾਮੇ ਦਾ ਪਲਾਂਟਰ ਕਿੱਦਾਂ ਦਾ ਲੱਗਿਆ ਤੇ ਵੱਟਾਂ ਦੀ ਕੁਆਲਿਟੀ ਕਿੱਦਾਂ ਦੀ ਲੱਗੀ ਹੈ ਜੀ।
ਬਾਕੀ ਬਾਈ ਜ਼ਮੀਨ ਬਣਾਉਣ ਤੇ ਹੁੰਦਾ, ਜ਼ਮੀਨ ਵੀ ਬਾਈ ਹੋਣੀ ਬਹੁਤ ਵਧੀਆ ਬਣਾਉਂਦੇ ਨੇ ਬਾਈ, ਠੋਕ ਕੇ ਵਾਹੁੰਦੇ ਨੇ ਜ਼ਮੀਨ ਨੂੰ ਜੀ। ਤੇ ਬਾਕੀ ਤੁਹਾਨੂੰ ਇੱਧਰ ਸਿੱਟਾ ਆਪਾਂ ਦਿਖਾ ਦਿੰਨੇ ਆ। ਆਹ ਦੇਖੋ, ਆਹ ਚੱਲ ਰਿਹਾ ਰੂਟਾਵੇਟਰ ਬਾਈ ਇਹਨਾਂ ਦਾ। ਤੇ ਜ਼ਮੀਨ ਪੂਰੀ ਪਣੇ ਵਾਲੀ ਜ਼ਮੀਨ ਆ, ਡਾਕਰ ਆ ਤੁਸੀਂ ਦੇਖ ਰਹੇ ਹੋ। ਤੇ ਰੂਟਾਵੇਟਰ ਦੇਖੋ ਬਾਈ ਉਹਨਾਂ ਨੇ ਕਿਹੜੇ ਹਿਸਾਬ ਨਾਲ ਛੱਡਿਆ ਹੋਇਆ। 9 ਫੁੱਟਾ ਰੂਟਾਵੇਟਰ ਆ ਸ਼ਕਤੀਮਾਨ ਦਾ। ਤੇ ਟਰੈਕਟਰ ਵੀ ਬਾਈ ਆਰਾਮ ਨਾਲ ਚੱਲ ਰਿਹਾ, ਰੂਟਾਵੇਟਰ ਵੀ ਫੁੱਲ ਛੱਡਿਆ ਹੋਇਆ। ਦੇਖੋ ਜੀ, 50-50 ਡੀ, ਇਹ ਵੀ 50-50 ਡੀ ਆ। ਦੇਖੋ ਜੀ, ਰੂਟਾਵੇਟਰ ਦੇਖੋ ਕਿਹੜੇ ਹਿਸਾਬ ਨਾਲ ਛੱਡਿਆ ਹੋਇਆ ਬਾਈ ਨੇ। ਪੂਰਾ ਫੁੱਲ ਛੱਡ ਕੇ ਬਾਈ ਵਾਹੁੰਦੇ ਆ। ਇਹ ਵੀ ਅਸੀਂ ਉਹ ਚੱਕਰ ਸੈੱਟ ਕਰੇ ਹੋਏ ਨੇ ਰੂਟਾਵੇਟਰ ਦੇ 50-50 ਡੀ ਨਾਲ, ਤਾਂ ਟਰੈਕਟਰ ਆਰਾਮ ਨਾਲ ਚੱਲ ਰਿਹਾ। ਤੇ ਦੇਖੋ ਪਿੱਛੇ ਕੀ ਬਣਾਉਂਦਾ ਜਾਂਦਾ। 9 ਫੁੱਟਾ ਰੂਟਾਵੇਟਰ ਆ, 9 ਫੁੱਟ 2 ਇੰਚ ਮਗਰ ਮਗਰ ਆ ਇਹਦੇ, 9 ਫੁੱਟ 2 ਇੰਚ ਅੰਦਰ ਅੰਦਰ ਵਰਕਿੰਗ ਵਰਕਿੰਗ ਹੈ ਰੂਟਾਵੇਟਰ ਸਾਡਾ ਸ਼ਕਤੀਮਾਨ ਦਾ। ਤੇ ਦੇਖੋ ਪੂਰਾ ਗਾਹ ਪਾਉਂਦਾ ਜਾਂਦਾ ਜੀ। ਲਓ ਜੀ, ਟਰੈਕਟਰ ਹੈਗਾ 50-50 ਡੀ ਤੇ ਵੱਟਾਂ ਪੂਰੀਆਂ ਘੈਂਟ ਪਾ ਰਿਹਾ ਜੀ। ਆਪਣੇ ਗ੍ਰੈਮੇ ਦਾ ਪਲਾਂਟਰ ਚਲਾਉਣ ਆਏ ਸੀਗੇ ਜੀ। ਰਿਓ ਬਾਕਸ ਨਾਲ ਆ ਜੀ। ਤੇ ਕੋਈ ਆਲੂ ਮਿਸ ਨਹੀਂ ਕਰਦਾ ਜੀ, ਨਾ ਡਬਲ ਜਾਊਗਾ। ਜਿਹੜਾ ਡਬਲ ਆ ਗਿਆ ਉਹ ਜਦ ਥੱਲੇ ਡਿੱਗ ਜੂ ਵਾਈਬ੍ਰੇਟ ਕਰਕੇ। ਉਹ ਦੇਖੋ ਜਿਵੇਂ ਉਹ ਡਿੱਗਿਆ। ਤੇ LR ਆਲੂ ਬੀਜ ਰਹੇ ਆ। ਤੇ ਵੱਟਾਂ ਦੀ ਕੁਆਲਿਟੀ ਦੇਖੋ ਜੀ। ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ ਸ਼ਕਤੀਮਾਨ ਗ੍ਰੈਮੇ ਦਾ ਪਲਾਂਟਰ। ਲਓ ਬਾਈ ਜੀ, ਆਪਾਂ ਦਿੱਤਾ ਕਟਰ ਬਾਈ ਉਹਨਾਂ ਨੂੰ ਸ਼ਕਤੀਮਾਨ ਕੰਪਨੀ ਦਾ। ਤੇ ਬਾਈ ਹੋਣੀ ਟਰੈਕਟਰ ਲੈ ਕੇ ਆਏ ਨੇ, ਸਵਰਾਜ ਆ ਬਾਈ ਜੀ 733। ਤੇ ਜਮਾਂ ਹੀ ਬਾਈ ਜੀ ਸਵਰਾਜ 855 ਵਰਗਾ, ਟਮਾਟਰੀ ਕਲਰ ਆ। ਤੇ ਪਿੱਛੇ ਚਲੋ ਬਾਈ ਉਹਨਾਂ ਨੇ ਟਾਇਰ ਆਪਦੇ ਪਵਾਏ ਨੇ BKT ਦੇ, ਮੂਹਰੇ ਵੀ ਉਹੀ ਆਪਣੇ ਪਵਾਏ ਨੇ। ਤੇ ਬਹੁਤ ਘੈਂਟ ਟਰੈਕਟਰ ਆ 733 FE। ਤੇ 40 HP ਚ ਬਾਈ ਟਰੈਕਟਰ ਆਉਂਦਾ, 40 ਹਾਰਸ ਪਾਵਰ ਦੇ ਵਿੱਚ। ਤੇ ਪਹਿਲਾਂ ਮੈਨੂੰ ਆਹ ਸਟੀਅਰਿੰਗ ਜਿਹਾ ਦੇਖ ਕੇ ਤਾਂ ਐਂ ਲੱਗਿਆ, ਰਾਡਾਂ ਜਿਹੀਆਂ ਦੇਖ ਕੇ ਮੈਂ ਕਿਹਾ ਵੀ ਦੂਜਾ ਹੀ ਆ, ਟਾਈ ਵਾਲਾ ਮੈਨੂਅਲ ਆ, ਪਰ ਹੈਗਾ ਇਹ ਪਾਵਰ ਆ। ਦੇਖੋ ਪਾਵਰ ਵਾਲਾ ਸਿਸਟਮ ਆ ਲੱਗਿਆ ਹੋਇਆ ਥੱਲੇ, ਪਾਵਰ ਸਟੀਅਰਿੰਗ ਆ ਜੀ ਇਹ। ਤੇ ਬਹੁਤ ਘੈਂਟ ਟਰੈਕਟਰ ਆ, ਸਾਰੇ ਫੀਚਰ ਨੇ ਟਰੈਕਟਰ ਦੇ ਵਿੱਚ। ਤੇ 40 HP ਚ ਟਰੈਕਟਰ ਆ। ਇੱਧਰ ਸਾਡੇ ਬੰਦੇ ਚੈਕਿੰਗ ਤੇ ਲੱਗੇ ਆ, ਕਹਿੰਦੇ ਬਹੁਤ ਸਿਰਾ ਟਰੈਕਟਰ ਆ। ਦੇ ਪਾਵਰ ਆ ਬਾਈ, ਦੇਖੋ ਉਹ ਉੱਪਰ ਉੱਥੇ ਲੱਗਿਆ ਹੋਇਆ ਜੀ ਇਹਦਾ ਸਿਸਟਮ ਜਿਹਾ ਪਾਵਰ ਵਾਲਾ। ਤੇ 40 HP tractor ਆ ਜੀ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ, ਚਾਹੇ ਤੁਸੀਂ ਨਾ ਲੇਜ਼ਰ ਕਰਾਹ ਚਲਾਈ ਚੱਲੋ। ਤੇ ਜਾਣੀ ਸਾਰੇ ਫੀਚਰ, PTO ਨੂੰ ਵੀ ਪੂਰਾ ਵਧੀਆ ਟਰੈਕਟਰ ਆ, ਸਾਰੇ ਫੀਚਰ ਦਿੱਤੇ ਆ ਜੀ 733 ਚ, ਜਮਾਂ ਹੀ 855 ਵਰਗਾ ਬਣਿਆ ਹੋਇਆ।
ਬੰਦੇ ਕਹਿੰਦੇ ਸੀਗੇ, ਕਹਿੰਦੇ ਮਹਿੰਦਰਾ ਨੇ 100 ਫੁੱਟ ਕੱਢਦੇ।
ਹਾਂ।
ਤੇ ਮਹਿੰਦਰਾ ਨੇ ਗੱਡੀਆਂ ਗੁੱਡੀਆਂ 'ਚ ਵੀ ਸੱਪ ਕੱਢਤੇ।
ਹਾਂ।
ਟਰੈਕਟਰਾਂ 'ਚ ਵੀ ਸੱਪ ਕੱਢਤੇ।
ਹਾਂ।
ਆਹ ਸਵਰਾਜ ਵਾਲੀ ਮੈਂ ਕਿਹਾ ਧੂੜ ਕੱਢੀ ਆਉਂਦੇ ਨੇ।
ਪੂਰੇ ਧੂੜ ਬਾਈ। ਇਹ 735 ਦੀ ਜਗ੍ਹਾ ਤੇ ਕੱਢਤਾ ਪੂਰਾ ਬਣਾ ਕੇ। 735 ਹੁਣ ਕੱਢਿਆ 4 ਵੀਲ। ਇਹ 735 ਦੀ ਜਗ੍ਹਾ ਤੇ ਆ 733, ਕਿਉਂਕਿ 735 4 ਵੀਲ ਕੱਢਤਾ ਨਾ ਆਲੂਆਂ ਵਾਸਤੇ, ਪਲਾਂਟਰ ਪਲੂੰਟਰ ਚਲਾਉਣ ਨੂੰ। ਬਹੁਤ ਘੈਂਟ ਟਰੈਕਟਰ ਆ ਰਹੇ ਨੇ ਵੀ ਸਵਰਾਜ ਵਾਲਿਆਂ ਦੇ, ਅੱਗੇ ਤੋਂ ਅੱਗੇ ਬਣਾਈ ਜਾਂਦੇ ਨੇ ਬਾਈ, ਸਿਰਾ ਕਰੀ ਆਉਂਦੇ ਨੇ ਬਾਈ। ਤੇ ਆਹ ਦੇਖੋ ਜੀ, ਆਹ PTO ਆ ਜੀ ਤੇ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਇਹਨੂੰ। ਤੇ ਆਹ ਸਵਰਾਜ ਵਾਂਗੂ ਲਿਫਟ ਵੀ ਦੂਏ ਲੋਟ ਪਿੱਛੇ ਉਹਦੇ ਵਾਂਗੂ 855 ਵਾਂਗੂ ਆਹ ਵਾਲੀ। ਤੇ ਡਿਸਟ੍ਰੀਬਿਊਟਰ ਆਹ ਲੱਗਿਆ ਹੋਇਆ ਡਬਲ ਕੰਪਨੀ ਵਾਲਾ। ਤੇ ਉੱਪਰੋਂ ਬੈਠਣ ਤੇ ਦੇਖੋ ਜੀ ਜਮਾਂ ਹੀ, ਜੇ ਮੈਂ ਇੱਥੋਂ ਬੈਠ ਕੇ ਤੁਹਾਨੂੰ ਵੀਡੀਓ ਦਿਖਾਵਾਂ, ਮਰਗਾੜ ਮਰਗੂੜ ਸੈਂਟਰ ਗੇਅਰ, ਤੇ ਤੁਹਾਨੂੰ ਐਂ ਲੱਗੂਗਾ ਜਿਵੇਂ ਸਵਰਾਜ 855 ਤੇ ਬੈਠਾ ਹੁੰਦਾ ਮੈਂ। ਦੇਖੋ ਪੂਰਾ ਸਿਰਾ ਚੀਜ਼ ਬਣੀ ਹੋਈ ਹੈ। ਤੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਜੀ ਕਿੱਦਾਂ ਦਾ ਲੱਗਿਆ ਟਰੈਕਟਰ ਬਾਈ ਜੀ। ਕਮੈਂਟ ਜਰੂਰ ਕਰਿਓ ਆਪਣੀ ਵੀਡੀਓ ਤੇ ਵੀ ਕਿੱਦਾਂ ਦਾ ਟਰੈਕਟਰ ਲੱਗਿਆ ਤੁਹਾਨੂੰ।